ਰਹੇ ਹੋ, ਇਹ ਜਿਹੜੀਆਂ ਰਾਤ ਨੂੰ ਜਿਹੜੀ ਤੇਜ਼ ਹਵਾਵਾਂ ਚੱਲੀਆਂ, ਜਿਸ ਦੇ ਨਾਲ ਉੱਚੀ ਬੱਸੀ ਦੇ ਲਾਗੇ ਛਾਗੇ ਕਈਆਂ ਦੀਆਂ ਟੀਨਾਂ ਉੱਡ ਗਈਆਂ, ਜਿੰਨੇ ਬਿਜਲੀ ਦੇ ਖੰਭੇ ਆ ਸਾਰੇ ਟੁੱਟ ਕੇ ਥੱਲੇ ਡਿੱਗ ਪਏ। ਬਾਰਿਸ਼ ਦੇ ਨਾਲ ਕਾਫੀ ਨੁਕਸਾਨ ਹੋਇਆ। ਉੱਥੇ ਹੀ ਜਿਹੜੇ ਇਲਾਕੇ ਦੇ ਲੋਕਾਂ ਵੱਲੋਂ ਕਿਹਾ ਗਿਆ, ਹਨੇਰੀ ਇੰਨੀ ਤੇਜ਼ ਸੀ ਜਿਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਈਆਂ ਦੀਆਂ ਟੀਨਾਂ ਉੱਡ ਗਈਆਂ, ਰੋਡ ਵੀ ਜਾਮ ਹੋ ਗਿਆ ਤੇ ਕਈ ਇੱਦਾਂ ਦੇ ਵੀ ਰੁੱਖ ਸਨ ਜਿਹੜੇ 400 ਸਾਲ ਪੁਰਾਣੇ ਰੁੱਖ, ਉਹ ਵੀ ਸਾਰੇ ਢਾਹ ਕੇ ਸਾਰੇ ਹੀ ਟੁੱਟ ਗਏ। ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਉੱਚੀ ਬੱਸੀ ਤੋਂ, ਉੱਚੀ ਬੱਸੀ ਤੋਂ ਜਿਹੜਾ ਦਸੂਹੇ ਨੂੰ ਰੋਡ ਜਾਂਦਾ ਆ, ਉੱਥੇ ਹੀ ਜਿੰਨੇ ਰੁੱਖ ਦਰਖਤ ਲੱਗੇ ਵੀ ਢੱਟ ਗਏ। ਨਾਲ ਹੀ ਉੱਚੀ ਬੱਸੀ ਦੇ ਗੁਰਦੁਆਰਾ ਹੈ ਬੇਰੀ, ਉੱਥੇ ਵੀ 400 ਸਾਲ ਛੇਵੇਂ ਪਾਤਸ਼ਾਹ ਜੀ ਦੇ ਹੱਥੀਂ ਲੱਗੀ ਬੇਰੀ, ਉਹ ਵੀ ਹਨੇਰੀ ਦੇ ਵਿੱਚ ਡਿੱਗ ਪਈ। ਕਈਆਂ ਦੀਆਂ ਟੀਨਾਂ ਉੱਡ ਗਈਆਂ, ਸੈੱਟ ਕਰਦੇ ਆ। ਆਓ ਸੁਣਦੇ ਹਾਂ ਕੀ ਕਹਿ ਰਹੇ ਨੇ ਉੱਚੀ ਬੱਸੀ ਦੇ ਪਿੰਡ ਵਾਸੀ ਅਤੇ ਗੁਰਦੁਆਰੇ।
ਸਰ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਸਨ of Ajit Singh, ਉੱਚੀ ਬੱਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਸੈਕਟਰੀ ਹਾਂ।
ਸਰ, ਰਾਤੀ ਬੜੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜੋ ਤੂਫਾਨ ਆਇਆ ਨਾ, ਕੁਝ ਮਿੰਟਾਂ ਵਿੱਚ ਹੀ ਬਹੁਤ ਤਹਿਸ ਨਹਿਸ ਕਰਕੇ ਇਹ ਚਲਾ ਗਿਆ। ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋਇਆ, ਛੱਪਰੇ, ਬੋਰਡ ਉੱਡੇ ਹਨ। ਰਾਤ ਦਾ ਸਮਾਂ ਹੋਣ ਕਰਕੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ। ਸਭ ਤੋਂ ਵੱਡੀ ਘਟਨਾ ਡਿਪੂ ਦੇ ਨਾਲ ਜੋ ਫਤਿਹਗੜ੍ਹ ਰੋਡ ਜਾਂਦੀ ਹੈ, ਇਹ ਰੋਡ ਦੇ ਵਿੱਚ ਮਿਲਟਰੀ ਦਾ ਕਾਫੀ ਨੁਕਸਾਨ ਹੋਇਆ, ਦੀਵਾਰ ਡਿੱਗ ਪਈ ਤਕਰੀਬਨ ਸਾਰੀ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹੀ ਦੇ ਇਤਿਹਾਸਕ 400 ਪੁਰਾਣਾ ਪਰ ਬੇਰ ਸੀਗਾ, ਗੁਰੂ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਜੀ ਦੇ ਛੋਹ ਚਰਨ ਛੋਹ ਪ੍ਰਾਪਤ ਸੀਗਾ, ਉਹ ਜੋ ਗਿਰ ਗਿਆ, ਉਹਦੇ ਕਰਕੇ ਸਾਰੇ ਸੰਗਤ ਦੇ ਵਿੱਚ ਬੜੀ ਅਫਸੋਸ ਜਿਹਾ ਕੀਤਾ ਗਿਆ, ਸੰਗਤ ਵੱਲੋਂ ਕਾਫੀ ਦੁੱਖ ਪ੍ਰਗਟ ਕੀਤਾ ਗਿਆ ਹੈ। ਉਹ ਜੋ ਬੇਰ ਡਿੱਗ ਪਿਆ ਹੈ, ਹੋਰ ਵੀ ਬਹੁਤ ਲਾਗੇ ਛਾਗੇ ਨੁਕਸਾਨ ਹੋਇਆ ਹੈ, ਪਰ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ ਹੈ।
ਪ੍ਰਸ਼ਾਸਨ ਤੋਂ ਮੰਗ ਕਰਦੇ ਵੀ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜੇ ਜਿਹੜੀ ਹੈ ਸਾਡਾ ਉੱਚੀ ਬੱਸੀ ਦੁਕਾਨ।
ਭਾਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਗੱਲਬਾਤ ਹੋਈ?
ਮੇਰਾ ਨਾਮ ਦਵਿੰਦਰ ਸਿੰਘ ਨਿਹੰਗ ਸਿੰਘ ਹੈ ਜੀ।
ਅਸੀਂ ਪਿੰਡ ਚੱਕ ਕਾਸਮ ਦੇ ਰਹਿਣ ਵਾਲੇ ਹਾਂ। ਇੱਥੇ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ, ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ, ਇੱਥੇ ਸੇਵਾ ਕਰਦੇ ਹਾਂ। ਤੇ ਰਾਤੀ ਬਹੁਤ ਜ਼ਿਆਦਾ ਸਮਝ ਨਹੀਂ ਲੱਗੀ, ਇੰਨਾ ਹਨੇਰਖਾਨਾ ਆਇਆ, ਗੁਰੂ ਸਾਹਿਬ ਦਾ ਕੋਈ ਵੱਡਾ ਹੀ ਪਹਿਰਾ ਸੀ।
ਜੀ।
ਤੇ ਵੇਖੋ ਕਿਵੇਂ ਚਾਰ ਚੁਫੇਰੇ ਦਰਖਤ ਡਿੱਗੇ ਨੇ, ਬਿਜਲੀ ਦੇ ਖੰਭੇ ਡਿੱਗ ਗਏ ਨੇ, ਸਾਰੇ ਟਰਾਂਸਫਾਰਮਰ ਡਿੱਗੇ ਨੇ।
ਜੀ।
ਸਾਨੂੰ ਤਾਂ ਲੱਗਦਾ ਇੱਥੇ ਹੁਣ 5-7 ਦਿਨ ਸ਼ਾਇਦ ਬਿਜਲੀ ਨਾ ਆਏ, ਜਿਸ ਤਰ੍ਹਾਂ ਦਾ ਮਾਹੌਲ ਬਣਿਆ। ਤੇ ਨਿੱਕੇ ਨਿੱਕੇ ਵੱਡੇ ਵੱਡੇ ਦਰਖਤ ਸਾਰਿਆਂ ਨੂੰ ਜੜ੍ਹਾਂ ਤੋਂ ਹਿਲਾ ਤਾ। ਕੋਈ ਪਤਾ ਹੀ ਨਹੀਂ ਕਿੰਨੀ ਕੁ ਸਪੀਡ 'ਚ ਹਵਾ ਸੀ।
ਤੇ ਗੁਰਦੁਆਰਾ ਸਾਹਿਬ 'ਚ ਨੁਕਸਾਨ ਕੀ?
ਗੁਰਦੁਆਰਾ ਸਾਹਿਬ 'ਚ ਵੀ ਵੇਖੋ ਨਿੱਕੇ ਨਿੱਕੇ ਫੁੱਲ ਬੂਟੇ, ਵੱਡਾ ਬੇਰ ਸਾਹਿਬ ਅੱਜ ਤੋਂ 400 ਸਾਲ ਪਹਿਲਾਂ ਛੇਵੇਂ ਪਾਤਸ਼ਾਹ ਦੇ ਇਤਿਹਾਸਕ ਬੇਰ ਸਾਹਿਬ ਹੈ।
ਜੀ।
ਗੁਰੂ ਸਾਹਿਬ ਜੀਆਂ ਦੇ ਚਰਨ ਛੋਹ ਪ੍ਰਾਪਤ ਹੈ।
ਜੀ।
ਤੇ ਉਹਨੂੰ ਵੀ ਬਹੁਤ ਵੱਡੀ ਠੇਸ ਪਹੁੰਚੀ, ਉਹ ਵੀ ਦੇਖੋ ਮਿੱਟੀ 'ਚ ਲੰਮਾ ਪੈ ਗਿਆ ਇੱਥੇ।
ਜੀ।
ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੇ ਆ ਵੀ ਗੁਰੂ ਸਾਹਿਬ ਇਹਨੂੰ ਦੁਬਾਰਾ ਹਰਾ ਭਰਾ ਕਰਨ।
ਜੀ।
ਇੱਕ ਵਾਰੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੂਜੇ ਦਰਖਤ ਤੇ ਚਲੋ ਸਾਨੂੰ ਕੋਈ ਗੱਲ ਨਹੀਂ, ਲੱਗਦਾ ਨਹੀਂ ਕਿ ਫੇਰ ਹੋ ਜਾਣਗੇ। ਤੇ ਵੱਡੀ ਸਾਨੂੰ ਇੱਕ ਅਫਸੋਸ ਵਾਲੀ ਗੱਲ ਹੈ ਕਿ ਜਿਹੜਾ ਗੁਰੂ ਸਾਹਿਬ ਦਾ ਵੱਡਾ ਬੇਰ ਸਾਹਿਬ ਦਾ, ਜਿਹਦੇ ਤੇ ਆਪਾਂ ਸਾਰੀ ਹਿਸਾਬ ਨਾਲ ਅਸੀਂ ਕਹਾਂਗੇ ਕਿ ਅਸਮਾਨ ਨੂੰ ਥੰਮਣ ਵਾਲਾ ਥੰਮ੍ਹ ਹੀ ਸੀ, ਤੇ ਗੁਰੂ ਸਾਹਿਬ ਦਾ ਜਿਹੜਾ ਬੇਰ ਸਾਹਿਬ ਹੈ।
ਇਤਿਹਾਸ ਦੀ ਗੱਲ ਕਰੀਏ, ਕਿੰਨਾ ਕੁ ਪੁਰਾਤਨ ਹੈ?
ਇਹ ਤਕਰੀਬਨ ਗੁਰੂ ਸਾਹਿਬਾਂ ਦੇ ਟਾਈਮ ਤੇ, ਗੁਰੂ ਸਾਹਿਬ ਜਦੋਂ ਸ਼੍ਰੀਨਗਰ ਗਏ, ਅੱਜ ਤੋਂ ਕੋਈ 400, 425 ਸਾਲ ਪਹਿਲਾਂ ਦਾ ਪਹਿਰਾ ਹੈ ਜੀ। ਉਦੋਂ ਗਰਨਾ ਸਾਹਿਬ ਆਏ, ਫਿਰ ਇੱਥੇ ਆਏ ਬੇਰ ਸਾਹਿਬ, ਆਪਣੇ ਦਮਦਮਾ ਸਾਹਿਬ, ਫਿਰ ਇੱਥੇ ਟਾਹਲੀ ਸਾਹਿਬ ਗਏ ਆ। ਤੇ ਇੱਥੇ ਹੁਣ ਸਾਰੇ ਤਕਰੀਬਨ ਅਸੀਂ ਰਾਤੀ ਇੱਕਦਮ ਹੀ ਇਹ ਲੱਸ ਜਿਹੀ ਆਈ ਹੈ ਇੱਧਰੋਂ। ਜ਼ਿਆਦਾ ਨਹੀਂ ਏਰੀਏ 'ਚ, ਥੋੜ੍ਹੇ ਏਰੀਏ 'ਚ ਇੱਦਾਂ ਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਦੀ ਸੇਵਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦੇ ਸੰਤ ਬਾਬਾ ਨਿਹਾਲ ਸਿੰਘ ਜੀ ਮੌਜੂਦਾ, ਉਹ ਹੀ ਕਰਦੇ ਨੇ, ਸਾਰੀ ਕਰਾਉਂਦੇ ਨੇ। ਅਸੀਂ ਤੇ ਇੱਥੇ ਸੇਵਾਦਾਰ ਹੀ ਹਾਂ। ਹਾਂ, ਤੇ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਭਾਜੀ ਰਾਤ?
ਗੱਲਬਾਤ ਕੁਛ ਨਹੀਂ ਭਾਈ, ਰਾਤ ਕੋਈ 11-12 ਵਜੇ ਤੋਂ ਬਾਅਦ ਤੂਫਾਨ ਆਇਆ ਆ, ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਆ ਆਪਣੇ ਇੱਧਰ। ਆਪਣੇ ਉੱਡਦੇ ਉੱਡਦੇ ਸਾਰੀਆਂ ਟੀਨਾਂ ਟੂਨਾਂ ਵਗੈਰਾ ਸਾਰੀਆਂ ਉੱਡ ਗਈਆਂ।
ਤੁਸੀਂ ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਜਿਹੜੀਆਂ ਰਾਤ ਨੂੰ ਜਿਹੜੀ ਤੇਜ਼ ਹਵਾਵਾਂ ਚੱਲੀਆਂ, ਜਿਸ ਦੇ ਨਾਲ ਉੱਚੀ ਬੱਸੀ ਦੇ ਲਾਗੇ ਛਾਗੇ ਕਈਆਂ ਦੀਆਂ ਟੀਨਾਂ ਉੱਡ ਗਈਆਂ, ਜਿੰਨੇ ਬਿਜਲੀ ਦੇ ਖੰਭੇ ਆ ਸਾਰੇ ਟੁੱਟ ਕੇ ਥੱਲੇ ਡਿੱਗ ਪਏ। ਬਾਰਿਸ਼ ਦੇ ਨਾਲ ਕਾਫੀ ਨੁਕਸਾਨ ਹੋਇਆ। ਉੱਥੇ ਹੀ ਜਿਹੜੇ ਇਲਾਕੇ ਦੇ ਲੋਕਾਂ ਵੱਲੋਂ ਕਿਹਾ ਗਿਆ, ਹਨੇਰੀ ਇੰਨੀ ਤੇਜ਼ ਸੀ ਜਿਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਈਆਂ ਦੀਆਂ ਟੀਨਾਂ ਉੱਡ ਗਈਆਂ, ਰੋਡ ਵੀ ਜਾਮ ਹੋ ਗਿਆ ਤੇ ਕਈ ਇੱਦਾਂ ਦੇ ਵੀ ਰੁੱਖ ਸਨ ਜਿਹੜੇ 400 ਸਾਲ ਪੁਰਾਣੇ ਰੁੱਖ, ਉਹ ਵੀ ਸਾਰੇ ਢਾਹ ਕੇ ਸਾਰੇ ਹੀ ਟੁੱਟ ਗਏ। ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਉੱਚੀ ਬੱਸੀ ਤੋਂ। ਉੱਚੀ ਬੱਸੀ ਤੋਂ ਜਿਹੜਾ ਦਸੂਹੇ ਨੂੰ ਰੋਡ ਜਾਂਦਾ ਆ, ਉੱਥੇ ਵੀ ਕਿੰਨੇ ਰੁੱਖ ਦਰਖਤ ਲੱਗੇ, ਵੀ ਢੱਠ ਗਏ। ਨਾਲ ਹੀ ਉੱਚੀ ਬੱਸੀ ਦੇ ਵਿੱਚ ਗੁਰਦੁਆਰਾ ਹੈ ਬੇਰੀ, ਉੱਥੇ ਵੀ 400 ਸਾਲ ਛੇਵੇਂ ਪਾਤਸ਼ਾਹ ਜੀ ਦੇ ਹੱਥੀਂ ਲੱਗੀ ਬੇਰੀ, ਉਹ ਵੀ ਹਨੇਰੀ ਦੇ ਵਿੱਚ ਡਿੱਗ ਪਈ। ਕਈਆਂ ਦੀਆਂ ਟੀਨਾਂ ਉੱਡ ਗਈਆਂ, ਸੈੱਟ ਕਰਦੇ ਆ। ਆਓ ਸੁਣਦੇ ਹਾਂ ਕੀ ਕਹਿ ਰਹੇ ਨੇ ਉੱਚੀ ਬੱਸੀ ਦੇ ਪਿੰਡ ਵਾਸੀ ਅਤੇ ਗੁਰਦੁਆਰੇ।
ਸਰ, ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ, ਸਨ ਆਫ ਅਜੀਤ ਸਿੰਘ, ਉੱਚੀ ਬੱਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਸੈਕਟਰੀ ਹਾਂ।
ਸਰ, ਰਾਤੀ ਬੜੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜੋ ਤੂਫਾਨ ਆਇਆ ਨਾ, ਕੁਝ ਮਿੰਟਾਂ ਵਿੱਚ ਹੀ ਬਹੁਤ ਤਹਿਸ ਨਹਿਸ ਕਰਕੇ ਇਹ ਚਲਾ ਗਿਆ। ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋਇਆ, ਛੱਪਰੇ, ਬੋਰਡ ਉੱਡੇ ਹਨ। ਰਾਤ ਦਾ ਸਮਾਂ ਹੋਣ ਕਰਕੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ। ਸਭ ਤੋਂ ਵੱਡੀ ਘਟਨਾ ਡਿਪੂ ਦੇ ਨਾਲ ਜੋ ਫਤਿਹਗੜ੍ਹ ਰੋਡ ਜਾਂਦੀ ਹੈ, ਇਹ ਰੋਡ ਦੇ ਵਿੱਚ ਮਿਲਟਰੀ ਦਾ ਕਾਫੀ ਨੁਕਸਾਨ ਹੋਇਆ, ਦੀਵਾਰ ਡਿੱਗ ਪਈ ਤਕਰੀਬਨ ਸਾਰੀ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹੀ ਦੇ ਇਤਿਹਾਸਕ 400 ਪੁਰਾਣਾ ਬੇਰ ਸੀਗਾ, ਗੁਰੂ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਜੀ ਦੇ ਛੋਹ ਚਰਨ ਛੋਹ ਪ੍ਰਾਪਤ ਸੀਗਾ, ਉਹ ਜੋ ਗਿਰ ਗਿਆ, ਉਹਦੇ ਕਰਕੇ ਸਾਰੇ ਸੰਗਤ ਦੇ ਵਿੱਚ ਬੜੀ ਅਫਸੋਸ ਜਿਹਾ ਕੀਤਾ ਗਿਆ, ਸੰਗਤ ਵੱਲੋਂ ਕਾਫੀ ਦੁੱਖ ਪ੍ਰਗਟ ਕੀਤਾ ਗਿਆ ਹੈ। ਉਹ ਜੋ ਬੇਰ ਡਿੱਗ ਪਿਆ ਹੈ, ਹੋਰ ਵੀ ਬਹੁਤ ਲਾਗੇ ਛਾਗੇ ਨੁਕਸਾਨ ਹੋਇਆ ਹੈ, ਪਰ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ ਹੈ।
ਪ੍ਰਸ਼ਾਸਨ ਤੋਂ ਮੰਗ ਕਰਦੇ ਵੀ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜੇ ਜਿਹੜੀ ਹੈ ਸਾਡਾ ਉੱਚੀ ਬੱਸੀ ਦੁਕਾਨ।
ਭਾਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਗੱਲਬਾਤ ਹੋਈ?
ਮੇਰਾ ਨਾਮ ਦਵਿੰਦਰ ਸਿੰਘ ਨਿਹੰਗ ਸਿੰਘ ਹੈ ਜੀ। ਅਸੀਂ ਪਿੰਡ ਚੱਕ ਆਸਮ ਦੇ ਰਹਿਣ ਵਾਲੇ ਹਾਂ। ਇੱਥੇ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ, ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ, ਇੱਥੇ ਸੇਵਾ ਕਰਦੇ ਹਾਂ। ਤੇ ਰਾਤੀ ਬਹੁਤ ਜ਼ਿਆਦਾ ਸਮਝ ਨਹੀਂ ਲੱਗੀ, ਇੰਨਾ ਹਨੇਰਖਾਨਾ ਆਇਆ, ਗੁਰੂ ਸਾਹਿਬ ਦਾ ਕੋਈ ਵੱਡਾ ਹੀ ਪਹਿਰਾ ਸੀ।
ਜੀ।
ਤੇ ਵੇਖੋ ਕਿਵੇਂ ਚਾਰ ਚੁਫੇਰੇ ਦਰਖਤ ਡਿੱਗੇ ਨੇ, ਬਿਜਲੀ ਦੇ ਖੰਭੇ ਡਿੱਗ ਗਏ ਨੇ।
ਜੀ।
ਸਾਰੇ ਟਰਾਂਸਫਾਰਮਰ ਡਿੱਗੇ ਨੇ। ਸਾਨੂੰ ਤਾਂ ਲੱਗਦਾ ਇੱਥੇ ਹੁਣ 5-7 ਦਿਨ ਸ਼ਾਇਦ ਬਿਜਲੀ ਨਾ ਆਏ, ਜਿਸ ਤਰ੍ਹਾਂ ਦਾ ਮਾਹੌਲ ਬਣਿਆ। ਤੇ ਨਿੱਕੇ ਨਿੱਕੇ ਵੱਡੇ ਵੱਡੇ ਦਰਖਤ ਸਾਰਿਆਂ ਨੂੰ ਜੜ੍ਹਾਂ ਤੋਂ ਹਿਲਾ ਤਾ। ਕੋਈ ਪਤਾ ਹੀ ਨਹੀਂ ਕਿੰਨੀ ਕੁ ਸਪੀਡ 'ਚ ਹਵਾ ਸੀ।
ਤੇ ਗੁਰਦੁਆਰਾ ਸਾਹਿਬ 'ਚ ਇਹ ਨੁਕਸਾਨ ਕੀ?
ਗੁਰਦੁਆਰਾ ਸਾਹਿਬ 'ਚ ਵੀ ਵੇਖੋ ਨਿੱਕੇ ਨਿੱਕੇ ਫੁੱਲ ਬੂਟੇ, ਵੱਡਾ ਬੇਰ ਸਾਹਿਬ ਅੱਜ ਤੋਂ 400 ਸਾਲ ਪਹਿਲਾਂ ਛੇਵੇਂ ਪਾਤਸ਼ਾਹ ਦੇ ਇਤਿਹਾਸਕ ਬੇਰ ਸਾਹਿਬ ਹੈ।
ਜੀ।
ਗੁਰੂ ਸਾਹਿਬ ਜੀਆਂ ਦੇ ਚਰਨ ਛੋਹ ਪ੍ਰਾਪਤ ਹੈ।
ਜੀ।
ਤੇ ਉਹਨੂੰ ਵੀ ਬਹੁਤ ਵੱਡੀ ਠੇਸ ਪਹੁੰਚੀ, ਉਹ ਵੀ ਦੇਖੋ ਮਿੱਟੀ 'ਚ ਲੰਮਾ ਪੈ ਗਿਆ ਇੱਥੇ।
ਜੀ।
ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੇ ਆ ਵੀ ਗੁਰੂ ਸਾਹਿਬ ਇਹਨੂੰ ਦੁਬਾਰਾ ਹਰਾ ਭਰਾ ਕਰਨ।
ਜੀ।
ਇੱਕ ਵਾਰੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੂਜੇ ਦਰਖਤ ਤੇ ਚਲੋ ਸਾਨੂੰ ਕੋਈ ਗੱਲ ਨਹੀਂ, ਲੱਗਦਾ ਨਹੀਂ ਕਿ ਫੇਰ ਹੋ ਜਾਣਗੇ। ਤੇ ਵੱਡੀ ਸਾਨੂੰ ਇੱਕ ਅਫਸੋਸ ਵਾਲੀ ਗੱਲ ਹੈ ਕਿ ਜਿਹੜਾ ਗੁਰੂ ਸਾਹਿਬ ਦਾ ਵੱਡਾ ਬੇਰ ਸਾਹਿਬ ਦਾ, ਜਿਹਦੇ ਤੇ ਆਪਾਂ ਸਾਰੀ ਹਿਸਾਬ ਨਾਲ ਅਸੀਂ ਕਹਾਂਗੇ ਕਿ ਅਸਮਾਨ ਨੂੰ ਥੰਮਣ ਵਾਲਾ ਥੰਮ੍ਹ ਹੀ ਸੀ। ਤੇ ਗੁਰੂ ਸਾਹਿਬ ਦਾ ਜਿਹੜਾ ਬੇਰ ਸਾਹਿਬ ਹੈ।
ਇਤਿਹਾਸ ਦੀ ਗੱਲ ਕਰੀਏ, ਕਿੰਨਾ ਕੁ ਪੁਰਾਤਨ ਹੈ?
ਇਹ ਤਕਰੀਬਨ ਗੁਰੂ ਸਾਹਿਬਾਂ ਦੇ ਟਾਈਮ ਤੇ, ਗੁਰੂ ਸਾਹਿਬ ਜਦੋਂ ਸ਼੍ਰੀਨਗਰ ਗਏ, ਅੱਜ ਤੋਂ ਕੋਈ 400, 425 ਸਾਲ ਪਹਿਲਾਂ ਦਾ ਪਹਿਰਾ ਹੈ ਜੀ। ਉਦੋਂ ਗਰਨਾ ਸਾਹਿਬ ਆਏ, ਫਿਰ ਇੱਥੇ ਆਏ ਬੇਰ ਸਾਹਿਬ, ਆਪਣੇ ਦਮਦਮਾ ਸਾਹਿਬ, ਫਿਰ ਇੱਥੇ ਟਾਹਲੀ ਸਾਹਿਬ ਗਏ ਆ। ਤੇ ਇੱਥੇ ਹੁਣ ਸਾਰੇ ਤਕਰੀਬਨ ਅਸੀਂ ਰਾਤੀ ਇੱਕਦਮ ਹੀ ਇਹ ਲੱਸ ਜਿਹੀ ਆਈ ਹੈ ਇੱਧਰੋਂ। ਜ਼ਿਆਦਾ ਨਹੀਂ ਏਰੀਏ 'ਚ, ਥੋੜ੍ਹੇ ਏਰੀਏ 'ਚ ਇੱਦਾਂ ਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਦੀ ਸੇਵਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦੇ ਸੰਤ ਬਾਬਾ ਨਿਹਾਲ ਸਿੰਘ ਜੀ ਮੌਜੂਦਾ, ਉਹ ਹੀ ਕਰਦੇ ਨੇ, ਸਾਰੀ ਕਰਾਉਂਦੇ ਨੇ। ਅਸੀਂ ਤੇ ਇੱਥੇ ਸੇਵਾਦਾਰ ਹੀ ਹਾਂ। ਹਾਂ, ਤੇ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਭਾਜੀ ਰਾਤ?
ਗੱਲਬਾਤ ਕੁਛ ਨਹੀਂ ਭਾਈ, ਰਾਤ ਕੋਈ 11-12 ਵਜੇ ਤੋਂ ਬਾਅਦ ਤੂਫਾਨ ਆਇਆ ਆ, ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਆ ਆਪਣੇ ਇੱਧਰ। ਆਪਣੇ ਉੱਡਦੇ ਉੱਡਦੇ ਸਾਰੀਆਂ ਟੀਨਾਂ ਟੂਨਾਂ ਵਗੈਰਾ ਸਾਰੀਆਂ ਉੱਡ ਗਈਆਂ।
ਤੁਸੀਂ ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਜਿਹੜੀਆਂ ਰਾਤ ਨੂੰ ਜਿਹੜੀ ਤੇਜ਼ ਹਵਾਵਾਂ ਚੱਲੀਆਂ, ਜਿਸ ਦੇ ਨਾਲ